ਆਪਣੇ ਦਰਮਿਆਨ ਕੁਝ ਹੀ ਸਮੇਂ ਤੱਕ ਪਹੁੰਚ ਰਹੇ ਨੇ। ਅੱਜ ਆਪਾਂ ਉਹਨਾਂ ਦੀ ਸਪੋਰਟ ਤੇ ਤੇ ਸਾਰੇ ਮੇਰੇ ਵੀਰ ਵੋਟਰ ਇਕੱਠੇ ਹੋਏ ਆ। ਸੋ ਸਾਡੀ ਟੀਮ ਸਾਡੇ ਦਰਮਿਆਨ ਸਾਡੀ ਭੈਣ ਨਿਮਰਤ ਕੌਰ, ਬਲਾਕ ਪ੍ਰਧਾਨ ਤਲਵੰਡੀ ਸਾਬੋ ਤੇ ਮੁੱਖ ਬੁਲਾਰਾ ਗੁਰਦੀਪ ਸਿੰਘ ਤੂਰ ਜੀ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਸੋ ਆਪਾਂ ਨੇੜੇ ਆ ਜਾਓ, ਸਾਰੇ ਇਕੱਠੇ ਹੋ ਜਾਈਏ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਦਰਮਿਆਨ ਆਪਣੇ ਗੁਰਮੀਤ ਸਿੰਘ ਖੁੱਡੀਆਂ ਕੈਂਡੀਡੇਟ ਆਪਣੇ ਵਿੱਚ ਪਹੁੰਚ ਰਹੇ ਨੇ। ਮੌੜ ਚੜ੍ਹ ਸਿੰਘ ਤੋਂ ਚੱਲ ਪਏ। ਸੋ ਆਪਾਂ ਅਗਲਾ ਪ੍ਰੋਗਰਾਮ ਲਿਖੀਏ। ਸੋ ਹੁਣ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਗੁਰਦੀਪ ਸਿੰਘ ਤੂਰ ਜੋ ਮੁੱਖ ਬੁਲਾਰਾ। ਮੈਂ ਤਾਂ ਇੰਨੇ ਹੀ ਬੋਲਦਾ ਹੋਇਆ ਤੇ ਮੈਂ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਇਹਦੀ ਗਲੀ ਦਾ ਪ੍ਰੋਗਰਾਮ
ਜਿਵੇਂ ਕਰੋਨਾ ਵੇਲੇ ਦੂਰ ਦੂਰ ਜਿਵੇਂ ਖਿੱਲਰ ਕੇ ਜਿਵੇਂ ਕਰੋਨਾ ਵੇਲੇ ਬੰਦੀ ਫੋਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨਾਂ ਦਾ ਟਾਈਮ ਹੈ ਤੇ ਬਠਿੰਡੇ ਵਾਲੇ ਅਸੀਂ ਭਾਗਾਂ ਵਾਲੇ ਹਾਂ ਕਿ ਜਿਨ੍ਹਾਂ ਨੂੰ ਇਮਾਨਦਾਰ ਕੈਂਡੀਡੇਟ ਮਿਲਿਆ। ਸਿਆਣੇ ਬਜ਼ੁਰਗ ਖੜੇ ਨੇ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਜੋ ਪਿਤਾ ਸੀ ਸਰਦਾਰ ਜਗਦੇਵ ਸਿੰਘ ਖੁੱਡੀਆਂ, ਉਹਨਾਂ ਬਾਰੇ ਤੁਸੀਂ ਜਾਣਦੇ ਹੋ ਕਿ ਉਹ ਇਮਾਨਦਾਰ ਸੱਚਾ ਸੁੱਚਾ ਦਰਵੇਸ਼ ਸਿਆਸਤਦਾਨ ਸੀ, ਐਮਪੀ ਜਿੱਤੇ ਸੀ ਉਹ। ਉਹਨਾਂ ਦਾ ਕਤਲ ਹੋਇਆ। ਕਤਲ ਕਿਹਨੇ ਕਰਾਇਆ ਤੁਸੀਂ ਇਹ ਵੀ ਜਾਣਦੇ ਹੋ, ਕਿਉਂਕਿ ਉਹਨਾਂ ਲੀਡਰਾਂ ਨੂੰ ਪੰਜ ਵਾਰ ਬਣੇ ਮੁੱਖ ਮੰਤਰੀ ਬਾਬਾ ਟੇਢੀ ਪੱਗ ਵਾਲੇ ਨੂੰ ਡਰ ਸੀ ਵੀ ਜੇ ਇਹ ਲੀਡਰ ਅੱਗੇ ਆ ਗਿਆ ਤਾਂ ਮੈਨੂੰ ਅੱਗੇ ਨਹੀਂ ਆਉਣ ਦੇਊਗਾ। ਉਹਨਾਂ ਦਾ ਕਤਲ ਕਰਾਤਾ। ਸਮਾਂ ਬਦਲਦਾ ਗਿਆ, ਕਿਉਂਕਿ ਪ੍ਰਮਾਤਮਾ ਦੇ ਘਰ ਕਹਿੰਦੇ ਹਨੇਰ ਨਹੀਂ ਹੋ ਸਕਦਾ, ਦੇਰ ਜ਼ਰੂਰ ਹੋ ਸਕਦੀ ਹੈ। ਦੇਖੀ ਚੱਲ ਬਾਲਿਆ ਰੰਗ ਕਰਤਾਰ ਦੇ, ਆਪੇ ਹੀ ਮਰ ਜਾਣਗੇ ਜਿਹੜੇ ਦੂਜਿਆਂ ਨੂੰ ਮਾਰਦੇ। ਫਿਰ ਲੰਬੀ ਤੇ ਦੇਖਿਆ ਤੁਸੀਂ ਬਾਦਲ ਹਾਰਦੇ। ਇਹਨਾਂ ਦੇ ਲੀਡਰ ਕਹਿ ਦਿੰਦੇ ਸੀ ਕਿ ਬਾਦਲ ਨਹੀਂ ਹਾਰਦਾ, ਬਾਦਲ ਤਾਂ ਜੇ ਕਹਿੰਦੇ ਜਿਹਦੇ ਸਿਰ ਤੇ ਹੱਥ ਧਰਦੇ ਉਹਨੂੰ ਐਮਐਲਏ ਬਣਾ ਦਿੰਦਾ। ਪਰ ਲੋਕ ਵੱਡੇ ਹੁੰਦੇ ਆ। ਮੇਰੀ ਰੇਂਜ ਬਣੀ ਇਹਦੀ ਟੁੱਟ ਗਈ। ਸਾਡੀ ਤਾਂ ਸੋਨੂੰ ਦੇਖ ਕੇ ਰੇਂਜ ਬਣ ਗਈ।
ਬੈਟਰੀ ਲੱਗੀ ਜਵਾਬ ਦੇਣਾ, ਫਿਰ ਸਟਾਰਟ ਵੀ ਨਹੀਂ ਹੋਣੀ, ਪੰਗਾ ਹੋ ਜਾਊਗਾ। ਬੈਟਰੀ ਦਾ ਕੋਈ ਪ੍ਰੋਬਲਮ ਨਹੀਂ। ਯਾਰ ਮੈਂ ਬਗੈਰ ਤੋਂ ਇਹਨੂੰ ਚੈੱਕ ਕਰ, ਮੈਂ ਤਾਂ
ਹਾਂ, ਉੱਥੇ ਨੂੰ ਚੱਲ ਫਿਰ ਜਿੰਨੂੰ ਉੱਥੇ ਜਾਂਦਾ।
ਨਹੀਂ ਖੁੱਲ ਜੇ ਤਾਂ ਕੱਠ ਨੂੰ ਦੇਖ ਕੇ ਵੱਧ ਖੋਲੇ, ਕੱਠ ਥੋੜਾ।
ਦੇਖੋ, ਇੱਕ ਗਰਮੀ ਵੀ ਹੈ, ਇੱਕ ਮੌਤ ਵੀ ਹੋ ਜਾਂਦੀ।
ਹਾਂ ਜੀ, ਉਹ ਬਸ ਜਿਹੜੇ ਮੇਨ ਬੰਦੇ ਸੀ ਸਾਰੇ ਉਹ ਤਾਂ ਉੱਧਰ ਭਾਗ ਗਏ ਵੀ ਅੱਗੇ।
ਚਲੋ ਕੋਈ ਨਹੀਂ,
ਕੋਈ ਨਹੀਂ,
ਰੰਗੋ ਰੰਗ ਬੰਨੋ।
ਸੋ ਵੀਰੋ, ਤੁਸੀਂ ਉਹਨਾਂ ਦੇ ਪਰਿਵਾਰ ਬਾਰੇ ਜਾਣਦੇ ਹੋ, ਇੱਕ ਇਮਾਨਦਾਰ ਹੈ। ਦੂਜੇ ਪਾਸੇ ਦੋ ਲੀਡਰ ਨੇ, ਦੋਹੇ ਚੱਲੇ ਹੋਏ ਕਾਰਤੂਸ ਹੈ। ਹਰਸਿਮਰਤ ਕੌਰ ਬਾਦਲ, ਜੀਤ ਮਹਿੰਦਰ, ਉਹ ਤਾਂ ਗੋਲੇ ਕਬੂਤਰ ਨਾਲ ਦਾ ਕਦੇ ਕਿਸੇ ਬਨੇਰੇ ਤੇ, ਕਦੇ ਕਿਸੇ ਬਨੇਰੇ ਤੇ। ਉਹ ਬੰਦੇ ਨੇ ਆਜ਼ਾਦ, ਕਾਂਗਰਸ, ਅਕਾਲੀ ਦਲ, ਫੇਰ ਕਾਂਗਰਸ। ਸਾਈਕਲ ਦੇ ਵੀ ਸਟੈਂਡ ਆ, ਉਹ ਸਾਹਮਣੇ ਖੜਾ, ਪਰ ਜੀਤ ਮਹਿੰਦਰ ਦਾ ਕੋਈ ਸਟੈਂਡ, ਕਿਉਂਕਿ ਦੂਜੇ ਲੀਡਰ ਡਰੇ ਹੋਏ ਸੀ, ਕਾਂਗਰਸ ਦਾ ਕੋਈ ਇੱਥੋਂ ਲੜਨ ਨੂੰ ਤਿਆਰ ਨਹੀਂ। ਬਾਜਵੇ ਨੂੰ ਕਿਹਾ ਵੀ ਤੂੰ ਉੱਥੋਂ ਇਲੈਕਸ਼ਨ ਲੜ ਲਾ, ਕਹਿੰਦਾ ਮੇਰੇ ਘਰ ਵਾਲੀ ਨੂੰ ਲੜਾ ਦਿਓ। ਰਾਜਾ ਵੜਿੰਗ ਤੜਿੰਗ, ਉਹਨੂੰ ਕਿਹਾ ਵੀ ਤੂੰ ਇਲੈਕਸ਼ਨ ਲੜ ਲਾ, ਕਹਿੰਦਾ ਮੇਰੇ ਘਰ ਵਾਲੀ ਨੂੰ ਲੜਾ ਦਿਓ। ਦੇਖੋ, ਬਹੂਆਂ ਤੋਂ ਚੋਰ ਮਰਾਉਂਦੇ ਐ, ਥੋਥੋਂ ਡਰਦੇ ਐ ਤੇ ਬੁੜੀਆਂ ਨੂੰ ਅੱਗੇ ਕਰਦੇ ਐ। ਇਹਨਾਂ ਨੂੰ ਪਤਾ ਵੀ ਅੱਗੇ ਸਾਡਾ ਪੱਤਾ ਸਾਫ਼ ਹੋ ਗਿਆ, ਇਹ ਇਮਾਨਦਾਰ ਹੈ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਅਸੀਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਹੋ ਸਕਦਾ ਤਾਂ ਆਪਾਂ ਬਲੀ ਦਾ ਬੱਕਰਾ ਜੀਤ ਮਹਿੰਦਰ ਨੂੰ ਬਣਾ ਦਿਓ, ਨਾਲੇ ਉਹ ਤੋਂ ਮੋਟੇ ਰੁਪਈਏ ਲੈ ਲੇ, ਨਾਲੇ ਉਹਨੂੰ ਇੱਥੋਂ ਹਰਾ ਦੇਣਗੇ, ਪੋਲਾ ਜਾ ਹੋ ਕੇ ਬਹਿ ਜਾਊਗਾ ਗੰਡੇ ਦੀ ਭੂਕ ਵਾਂਗੂ। ਤੁਸੀਂ ਦੇਖ ਲਿਓ, ਜੀਤ ਮਹਿੰਦਰ ਤੀਜੇ ਨੰਬਰ ਤੇ ਆਊਗਾ ਤੇ ਬੀਜੇਪੀ ਤੇ ਜਾਊਗਾ, ਗਰੰਟੀ ਹੈ ਬੀਜੇਪੀ ਤੇ ਜਾਊਗਾ। ਜੇ ਹਰਸਿਮਰਤ ਦੀ ਗੱਲ ਕਰੀਏ, ਜਿਹੜੇ ਭਰਾ ਹਜੇ ਵੀ ਕਹਿੰਦੇ ਅਕਾਲੀ ਆ, ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਬੱਚਿਆਂ ਬਾਰੇ ਸੋਚ ਲਓ, ਆਪਦੇ ਪਰਿਵਾਰ ਬਾਰੇ ਸੋਚੋ। ਜੇ ਯੂਨੀਅਨਾਂ ਨਾ ਹੁੰਦੀਆਂ ਤਾਂ ਅੱਜ ਸਾਡੀਆਂ ਜ਼ਮੀਨਾਂ ਨਹੀਂ ਹੋਣੀਆਂ ਸੀ। ਇਹ ਕਾਲੇ ਕਾਨੂੰਨ ਮੋਦੀ ਲੈ ਕੇ ਆਇਆ, ਉਹਦੇ ਉੱਤੇ ਹਰਸਿਮਰਤ ਕੌਰ ਨੇ ਦਸਤਖਤ ਕੀਤੇ। ਉਹਨਾਂ ਅਕਾਲੀਆਂ ਨੂੰ ਪੁੱਛ ਲਿਓ ਵੀ ਬੀਬਾ ਹਰਸਿਮਰਤ ਕੌਰ ਤੁਹਾਡੀਆਂ ਜ਼ਮੀਨਾਂ ਖੋਹੰਦੀ ਸੀ। ਕੀ ਹਾਲ ਹੈ ਜੀ? ਮਾਈਕ ਖਰਾਬ ਹੋ ਗਿਆ।
ਬਜ਼ੁਰਗੋ, ਆਪਾਂ ਨਾ ਚਲੋ ਮਰਜਤ ਦਾ ਕਰਕੇ ਥੋੜਾ ਪ੍ਰੋਗਰਾਮ ਆਪਣਾ ਜ਼ਰੂਰ ਥੋੜਾ ਜਿਹਾ ਹੋ ਗਿਆ, ਪਰ ਮੈਂ ਕਹਿਣਾ ਵੀ ਆਪਾਂ ਨਾ ਉਹ ਉੱਥੇ ਛਾਂ ਹੈਗੀ ਆ, ਆਪਾਂ ਉੱਥੇ ਹੀ ਮੰਤਰੀ ਸਾਹਿਬ ਦਾ ਸਵਾਗਤ ਕਰ ਦਾਂਗੇ, ਨਾਲੇ ਉੱਥੇ ਹੀ ਬਖਸ਼, ਠੀਕ ਹੈ ਜੀ?
ਠੀਕ ਹੈ, ਗੱਡੀ 'ਚ ਬੁਲਾ ਦਾਂਗੇ ਜੀ।
ਹਾਂ, ਉੱਥੇ ਹੀ ਆ ਜਾਓ।
ਗੱਡੀ 'ਚ ਹੀ ਬੁਲਾ ਦਿੰਦੇ ਆ ਤੁਹਾਨੂੰ।
ਗੱਡੀ 'ਚ ਹੀ ਬੋਲ ਜਾਣਗੇ।
ਅਸੀਂ ਅਗਲੇ ਪਿੰਡ ਜਾਂਦੇ ਹਾਂ।
ਹਾਂ, ਤੁਸੀਂ।
ਪਿੰਡ ਮਾੜੀ ਦੇ ਆਵਾਜ਼ ਘੱਟ। ਹੈਲੋ, ਪਿੰਡ ਮਾੜੀ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਨੌਜਵਾਨ ਸਾਥੀ, ਮੇਰੇ ਭਰਾ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਪੰਜ ਸੱਤ ਦਿਨ ਬਚੇ ਨੇ, ਬਹੁਤ ਵਧੀਆ ਮਾਹੌਲ ਆ ਸਾਰੇ ਪਿੰਡਾਂ ਦੇ ਵਿੱਚ। ਪਿਛਲੀ ਵਾਰ ਆਪਾਂ ਤੀਹ ਹਜ਼ਾਰ ਨਾਲ ਮੌੜ ਫਤਿਹ ਕੀਤਾ ਸੀ, ਇਸ ਵਾਰ ਖੁੱਡੀਆਂ ਸਾਹਿਬ ਦੇ ਹੱਕ ਦੇ ਵਿੱਚ ਸੱਠ ਹਜ਼ਾਰ ਦੇ ਵਾਧੇ ਦੇ ਨਾਲ ਆਪਾਂ ਅੱਗੇ ਵਧਣਾ। ਤਾਂ ਸਾਰੇ ਪਿੰਡਾਂ ਦੇ ਵਿੱਚ ਬਹੁਤ ਸੋਹਣਾ ਮਾਹੌਲ ਹੈ। ਤੁਸੀਂ ਵੀ ਥੋੜੇ ਜਿਹੇ ਤਕੜੇ ਹੋ ਕੇ ਪਿੰਡ ਦੇ ਵਿੱਚ ਡੋਰ ਟੂ ਡੋਰ ਕਰੋ ਤੇ ਹੋਰ ਵੀ ਆਸੇ-ਪਾਸੇ ਰਿਸ਼ਤੇਦਾਰਾਂ 'ਚ ਸਾਰੇ ਸਾਥ ਦਿਓ। ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ। ਹੁਣ ਮੈਂ ਖੁੱਡੀਆਂ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਚੰਦ ਸ਼ਬਦ ਰੱਖਣ। ਧੰਨਵਾਦ ਜੀ।
ਮਾੜੀ ਪਿੰਡ ਦੇ ਬਹੁਤ ਸਤਿਕਾਰਯੋਗ ਵਸਨੀਕ ਮੇਰੇ ਭਰਾ ਬਜ਼ੁਰਗ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਇਦ ਪਤਾ ਲੱਗਿਆ ਸੀ ਕੋਈ ਡੈਥ ਵਗੈਰਾ ਹੋ ਗਈ ਇੱਥੇ, ਬਹੁਤ ਮਾੜਾ ਹੋਇਆ ਜੀ। ਅਹ ਚਲੋ ਪ੍ਰੋਗਰਾਮ ਫਿਰ ਚੱਲਦੇ ਰਹਿੰਦੇ ਆ। ਤੁਸੀਂ ਸਾਡੇ ਸਾਥੀ ਹੋ, ਤੁਸੀਂ ਘਰਾਂ ਦੇ ਸੁਨੇਹਾ ਪਹੁੰਚਾਉਣਾ ਹੈ, ਅਹ ਤੁਸੀਂ ਚੋਣ ਨਾਲ ਚੋਣ ਨਿਸ਼ਾਨ ਲੋਕਾਂ ਨੂੰ ਦੱਸਣਾ ਹੈ। ਅਹ ਸਰਕਾਰ ਪਹਿਲਾਂ ਵੀ ਤੁਸੀਂ ਸਾਰੇ ਭਰਾਵਾਂ ਨੇ ਬਣਾਈ ਹੈ, ਲੋਕ ਸਭਾ ਦੀ ਸੀਟ ਵੀ ਤੁਸੀਂ ਜਿੱਤ ਕੇ ਦੇਣੀ ਹੈ। ਅੱਜ ਦੀ ਹਾਜ਼ਰੀ ਇੰਨੀ ਕੁ ਮੰਨ ਲਿਓ, ਫਿਰ ਆਪਾਂ ਬਾਅਦ ਵਿੱਚ ਵੀ ਮਿਲਦੇ ਗਿਲਦੇ ਰਵਾਂਗੇ। ਤੁਹਾਡੀਆਂ ਸਮੱਸਿਆਵਾਂ, ਕੰਮ ਧੰਦੇ, ਇੱਕ ਐਮ ਐਲ ਏ ਹੋ ਜਾਣਗੇ, ਨਾਲ ਮੈਂ ਤੁਹਾਡਾ ਐਮ ਪੀ ਹੋ ਜਾਊਂਗਾ, ਤਾਂ ਕੋਈ ਕਿਸੇ ਗੱਲ ਦਾ ਡਿੱਕਾ ਨਹੀਂ ਆਊਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖੁੱਡੀਆਂ ਸਾਹਿਬ ਨੂੰ ਨਾਰਾ ਲਾ ਕੇ ਬੁਲੰਦ ਆਵਾਜ਼ ਦੇ ਵਿੱਚ ਯਕੀਨ ਦਵਾ ਦਿਓ, ਇਨਕਲਾਬ ਇਨਕਲਾਬ। ਧੰਨਵਾਦ।